ਨਹੀਂ ਹੋ ਰਿਹਾ। ਮੈਂ ਕਿਹਾ ਦੇਖੋ ਜੀ, ਤੁਹਾਡਾ ਵੱਡਾ ਆਈਏਐਸ ਅਫਸਰ ਲੱਗਾ ਹੋਇਆ ਹੈ, ਉਹਨੇ ਅਪਲਾਈ ਕੀਤਾ ਹੋਇਆ।
ਹੂੰ।
ਹਾਂਜੀ।
ਹੂੰ।
ਫਿਰ ਤੁਸੀਂ ਇੱਕ ਲਾਇਜ਼ਨ ਅਫਸਰ ਰੱਖਿਆ ਜਿਹੜੇ ਪੰਜਾਬ ਗਵਰਨਮੈਂਟ ਦੇ ਕੇਸਿਸ ਨੇ ਸਾਰਿਆਂ ਨੂੰ ਫਾਲੋ ਕਰਦਾ ਉਹ, ਚਿੱਠੀਆਂ ਆਉਂਦੀਆਂ ਫਾਲੋ ਕਰਦਾ, ਉਹ ਕਰਦਾ ਕਰਦਾ।
ਹੂੰ। ਜੀ। ਹੂੰ ਹੂੰ। ਹੂੰ ਹੂੰ।
ਉਹ ਕਿਉਂ ਨਹੀਂ ਕਰਦੇ ਇਹ? ਉਹ ਕਹਿੰਦਾ ਮੇਰੀ ਇਹਨਾਂ ਨਾਲ ਗੱਲਬਾਤ ਹੋਈ ਹੈ ਜੀ, ਇਹ ਉਹ ਹੈ। ਕੋਈ ਤਰੀਕਾ ਦੱਸੋ ਕੋਈ।
ਹੂੰ।
ਮੈਂ ਕਿਹਾ ਜੀ ਤਰੀਕਾ ਤਾਂ ਮੈਂ ਇਹ ਦੱਸਦਾ ਵੀ ਤੁਸੀਂ ਮਿਲੋ ਉਹਨੂੰ, ਜਿਹੜਾ ਚੇਅਰਮੈਨ ਹੈ ਕਮੇਟੀ ਦਾ, ਕੀ ਕੀ ਹੈ, ਉਹ ਆਪਣਾ ਪੰਜਾਬ ਦਾ ਰਿਟਾਇਰਡ ਆਈਏਐਸ ਅਫਸਰ ਹੈ, ਮਿਲੋ ਉਸ ਨੂੰ, ਤੁਸੀਂ ਮੇਰੇ ਨਾਲ ਚੱਲੋ,
ਹੂੰ ਹੂੰ। ਹੂੰ ਹੂੰ। ਹੂੰ। ਪਿੱਛੇ ਦੇਖੋ, ਕੈਮਰਾ ਬੰਦ ਤਾਂ ਨਹੀਂ ਹੈ? ਪਿੱਛੇ ਸਕਰੀਨ ਚੱਲ ਰਹੀ।
ਹਾਂ, ਤੁਸੀਂ ਮੇਰੇ ਨਾਲ ਚੱਲੋ।
ਹੂੰ। ਹੂੰ।
ਮੈਂ ਕਿਹਾ ਮੈਂ ਹੁਣ ਚੱਲੂੰਗਾ ਤੁਹਾਡੇ, ਮੈਂ ਛੋਟਾ ਆਦਮੀ ਹਾਂ, ਜੇ ਤੁਸੀਂ ਵੱਡੇ ਆਦਮੀ ਤਾਂ ਚੱਲੋ।
ਹੂੰ।
ਲੋਧੀ ਜੀ ਚਲੇ ਗਏ, ਕਮਿਸ਼ਨਰ ਦੇ ਕਮਰੇ 'ਚ ਵੜੇ ਅਸੀਂ। ਕਮਿਸ਼ਨਰ ਨੇ ਉੱਠ ਕੇ ਮੇਰੇ ਨਾਲ ਜੱਫੀ ਪਾ ਲਈ, ਗੁਪਤਾ ਸਾਹਿਬ ਕਈ ਸਾਲਾਂ ਬਾਅਦ, ਉਹ ਡੀਸੀ ਹੁੰਦਾ ਸੀ ਜਲੰਧਰ, ਬੜੇ ਸਾਲਾਂ ਬਾਅਦ ਮਿਲੇ ਆ, ਕਿੱਦਾਂ ਆਏ ਤੁਸੀਂ?
ਅੱਛਾ ਜੀ।
ਮੈਂ ਕਿਹਾ ਮੇਰੇ ਬੱਚੇ ਨੇ, ਹਰਦਿਆਲ ਸਿੰਘ ਆਏ, ਇਹ ਕੰਮ ਹੈ ਕੋਈ। ਆਓ ਬੈਠੋ ਬੈਠੋ ਬੈਠੋ।
ਹੂੰ।
ਚਾਹ ਚੂਹ ਜੀ ਮੰਗਵਾ ਲਈ।
ਹਾਂਜੀ। ਹੂੰ।
ਹਾਂ ਦੱਸੋ। ਹਰਦਿਆਲ ਕਹਿੰਦਾ ਮੈਨੂੰ, ਕਹਿੰਦੇ ਦੱਸੋ ਭਾਈ, ਤੁਸੀਂ ਬੋਲੋ, ਵੱਡੇ ਅਫਸਰਾਂ ਬੋਲੋ ਤੁਸੀਂ। ਉਹ ਜੀ ਸਾਡਾ ਇੱਥੇ ਕਨੈਕਸ਼ਨ ਦਾ ਕੇਸ ਪੈਂਡਿੰਗ ਪਿਆ, ਉਹ ਪਿਆ। ਕਹਿੰਦਾ ਕੋਈ ਗੱਲ ਨਹੀਂ, ਮੈਂ ਥੋੜ੍ਹੇ ਦਿਨਾਂ 'ਚ ਕਰ ਦੂੰ।
ਹੂੰ।
ਫਿਰ ਮੈਂ ਬੋਲ ਪਿਆ, ਮੈਂ ਕਿਹਾ ਜੀ ਥੋੜ੍ਹੇ ਦਿਨ ਅਸੀਂ ਆਏ ਹਾਂ ਤੇ ਤੁਸੀਂ ਹੁਣ ਥੋੜ੍ਹੇ ਦਿਨ ਦਾ ਬਹਾਨਾ ਲਾਤਾ।
ਹੂੰ।
ਉਹ ਕਹਿੰਦਾ ਬਹਾਨਾ ਨਹੀਂ ਹੈ, ਇਹ ਹੈ ਵੀ ਸਾਡੀ ਮੀਟਿੰਗ ਕੱਲ੍ਹ ਨੂੰ ਹੈ, ਏਜੰਡਾ ਸਰਕੂਲੇਟ ਹੋ ਚੁੱਕਾ ਹੈ, ਤਾਂ ਕੱਲ੍ਹ ਦੀ ਮੀਟਿੰਗ ਨਹੀਂ ਹੋਣੀ, ਇਹਦਾ ਨੈਕਸਟ ਕਹਿੰਦਾ ਮੈਂ ਕਰਵਾ ਦੂੰਗਾ।
ਹੂੰ।
ਮੈਂ ਕਿਹਾ ਜੀ ਇੱਕ ਸਪਲੀਮੈਂਟਰੀ ਏਜੰਡਾ ਵੀ ਹੁੰਦਾ ਹੈ।
ਹੂੰ।
ਕਹਿੰਦਾ ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਮੈਂ ਕਿਹਾ ਕਹਿਣਾ ਮੈਂ ਇਹ ਚਾਹੁੰਦਾ ਵੀ ਤੁਸੀਂ ਸਪਲੀਮੈਂਟਰੀ ਏਜੰਡਾ ਇਸ਼ੂ ਕਰੋ, ਇਸ ਆਈਟਮ ਨੂੰ ਉਹਦੇ ਚ ਐਡ ਕਰ ਦਿਓ, ਵੀ ਇਹ ਵੀ ਡਿਸਕਸ ਹੋ।
ਹੂੰ। ਹੂੰ।
ਕਹਿੰਦਾ ਚਲੋ ਗੁਪਤਾ ਠੀਕ ਹੈ, ਕਰ ਦਿੰਦੇ ਹਾਂ। ਉਹਨੇ ਜੀ ਉਹ ਕਰ ਕਰਾ ਕੇ ਤਾਂ ਨੈਕਸਟ ਡੇ ਹਾਂ ਪਾਤਾ, ਔਰ ਨੈਕਸਟ ਡੇ ਸੈਂਕਸ਼ਨ ਹੋ ਗਿਆ, ਨੈਕਸਟ ਡੇ ਸੈਂਕਸ਼ਨ ਹੋ ਗਿਆ।
ਸਪਲੀਮੈਂਟਰੀ ਏਜੰਡੇ 'ਚ ਪਾਤਾ। ਹੂੰ। ਅੱਛਾ। ਠੀਕ।
ਇਹਨੂੰ ਇਹ ਹੋਇਆ ਵੀ ਇਹ ਗੁਪਤਾ ਤਾਂ ਬੜੀ ਕੰਮ ਦੀ ਚੀਜ਼ ਹੈ, ਐਵੇਂ ਇਹਨੂੰ ਤੰਗ ਤੁੰਗ ਕਰਦੇ ਰਹੇ, ਫਲਾਂ ਕਰਦੇ, ਬੜਾ ਮੇਰੇ ਨਾਲ ਪ੍ਰੇਮ ਹੋ ਗਿਆ ਇਹਦਾ।
ਹੂੰ। ਅੱਛਾ ਜੀ।
ਚਲੋ ਫਿਰ ਬਦਲ ਗਿਆ ਜੀ ਇਹ, ਤਰਾਸੀ ਚੁਰਾਸੀ ਚ ਬਲ ਫਿਰ ਬਦਲ ਗਿਆ। ਨੜਿੰਨਵੇਂ ਚ ਫਿਰ ਆ ਗਿਆ ਤੀਜੀ ਦਫਾ ਮੇਰਾ ਸੈਕਟਰੀ।
ਹੂੰ ਤੇ ਤੁਸੀਂ ਰਿਟਾਇਰ ਕਦੋਂ ਹੋਏ ਹੋ, ਸੇਵਾ ਮੁਕਤ ਕਦੋਂ ਹੋਏ?
ਮੈਂ ਤਰਾਨਵੇਂ।
ਤਰਾਨਵੇਂ, ਤਿਰਾਨਵੇਂ ਵਿੱਚ। ਹੂੰ।
ਇਹ ਨੜਿੰਨਵੇਂ ਚ ਥਰਡ ਟਾਈਮ ਸੈਕਟਰੀ ਲੱਗਿਆ ਮੈਂ।
ਅੱਛਾ ਜੀ।
ਅਸੀਂ ਵੀ ਇਹ ਆਪਣੀ ਮਰਜ਼ੀ ਦੇ ਸੀ, ਮਿਲਦੇ ਮੁਲਦੇ ਨਹੀਂ ਸੀ ਕਿਸੇ ਨੂੰ।
ਹੂੰ।
ਇਹ ਮੈਨੂੰ ਲਿਫਟ ਮਿਲ ਗਿਆ। ਉਹ ਤੇ ਇਹਦਾ ਕੀ ਹਾਲ ਹੈ? ਮੈਂ ਕਿਹਾ ਜੀ ਉਹੀ ਹਾਲ ਹੈ ਜੋ ਤੁਸੀਂ ਪਹਿਲਾਂ ਛੱਡ ਕੇ ਗਏ।
ਹੂੰ।
ਉਹ ਚੀਫ ਨਹੀਂ ਬਣੇ। ਮੈਂ ਕਿਹਾ ਜੀ ਮੈਨੂੰ ਕੌਣ ਬਣਾਉਂਦਾ? ਮੈਨੂੰ ਤਾਂ ਉਹ ਚਲੋ ਗੱਲ ਸਮਝੀ ਮੈਂ ਕਿ ਨਹੀਂ ਭਾਜੀ।
ਹੂੰ।
ਸਾਰੇ ਸਾਰੇ ਡਰਦੇ ਸੀ ਵੀ ਤੂੰ ਵੀ ਡਰਦੇ, ਸਾਰੇ ਖਾਂਦੇ ਸੀ, ਅਸੀਂ ਖਾਂਦੇ ਨਹੀਂ ਸੀ।
ਹੂੰ। ਹੂੰ।
ਕਹਿੰਦਾ ਗੁਪਤਾ ਅੱਜ ਮੈਂ ਕਹਿਣਾ ਹੈ ਵੀ ਮੈਂ ਤੈਨੂੰ ਚੀਫ ਇੰਜੀਨੀਅਰ ਬਣਾ।
ਹੂੰ। ਕਿਆ ਬਾਤ ਹੈ, ਜਿਹੜਾ ਕਿਸੇ ਟਾਈਮ ਵਿਰੋਧੀ ਸੀ।
ਵਿਰੋਧੀ ਸੀ।
ਹੂੰ।
ਹਾਂਜੀ, ਤੈਨੂੰ ਕਹਿੰਦਾ ਨਾ ਉਹ ਚੁਰਾਸੀ ਵਾਲੇ ਚੱਕਰ ਚ ਤਾਂ ਤੈਨੂੰ ਕਹਿੰਦਾ ਮੈਂ ਚੀਫ ਇੰਜੀਨੀਅਰ ਬਣਾਉ।
ਹੂੰ।
ਇੱਕ ਚੀਫ ਇੰਜੀਨੀਅਰ ਕਈ ਸੀ ਵੈਸੇ ਤਾਂ, ਇੱਕ ਚੀਫ ਇੰਜੀਨੀਅਰ ਜਿਹਦੇ ਦੇ ਕੋਲ ਕਾਗਜ਼ ਪੱਤਰ ਸੀ ਐਡਮਿਨਿਸਟ੍ਰੇਸ਼ਨ ਦਾ, ਉਹਨੂੰ ਉਹਨੇ ਬੁਲਾਇਆ
ਹੂੰ। ਜੀ।
ਵੀ ਤੂੰ ਚਿੱਠੀ ਲਿਖ ਵੀ ਚੀਫ ਇਲੈਕਟ੍ਰੀਕਲ ਇੰਜੀਨੀਅਰ ਦੀ ਪੋਸਟ ਦੀ ਰਿਕੁਆਇਰਮੈਂਟ ਹੈ।
ਹੂੰ।
ਦੋ ਅਸੀਂ ਸੀਗੇ, ਇੱਕ ਐਸੀ ਮਕੈਨੀਕਲ ਸੀਗਾ, ਤਿੰਨ ਤਿੰਨਾਂ ਦੇ ਉੱਤੇ ਚੀਫ ਦੀ ਪੋਸਟ। ਉਹਨੇ ਚਿੱਠੀ ਭੇਜਤੀ ਜੀ। ਉਹ ਦੂਜੇ ਚੀਫ ਇੰਜੀਨੀਅਰ ਜਿਹੜੇ ਸਾਡੇ ਨਾਲ ਲੜਕੇ ਸੀਗੇ, ਉਹ ਇਕੱਠੇ ਉਹਦੇ ਕੋਲ ਗਏ ਵੀ ਤੁਸੀਂ ਇਹ ਗੁਪਤੇ ਨੂੰ ਪ੍ਰਮੋਸ਼ਨ ਦਾ ਕੇਸ ਕਿਉਂ ਭੇਜਤਾ, ਵਿਦਡਰਾ ਕਰੋ ਇਸ ਕੇਸ।
ਹੂੰ। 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 ਹੂੰ।
ਉਹਨੇ ਇੱਕ ਹੋਰ ਚਿੱਠੀ ਲਿਖਤੀ ਕਿ ਵੀ ਉਹ ਚਿੱਠੀ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਵੇ।
ਪੱਕਾ ਕਰਤਾ, ਪੱਕੇ ਜਿੰਦੇ ਲਾਤੇ।
ਹਾਂ।
ਹੂੰ।
ਹਰਦਿਆਲ ਸਿੰਘ ਕਹਿੰਦਾ ਉਹ ਚਿੱਠੀ ਮੈਂ ਫੜ ਕੇ ਨਾ ਬ੍ਰਾਂਚ ਭੇਜੀ ਨਹੀਂ,
ਹਾਂਜੀ।
ਆਪਣੇ ਕੋਲ ਰੱਖ ਲਈ ਚੱਕ ਕੇ। ਉਹ ਪਹਿਲੀ ਚਿੱਠੀ ਚੱਲੀ ਹੋਈ ਸੀ, ਅਪਰੂਵ ਹੋ ਗਿਆ ਜੀ ਮੇਰਾ। ਰਵੇਰੋ ਲੱਗਿਆ ਹੋਇਆ ਸੀ ਐਡਵਾਈਜ਼ਰ ਗਵਰਨਰ ਦਾ।
ਜੇ ਐਫ ਰਵੇਰੋ।
ਹਾਂ, ਪੁਲਿਸ ਵਾਲਾ।
ਹੂੰ। ਹਾਂ, ਜੂਲੀਅਸ ਫਰੈਡਰਿਕ ਕੇ ਆਰ ਰਵੇਰੋ।
ਉਹਦੇ ਆਰਟੀਕਲ ਬੜੇ ਸੋਹਣੇ ਆਉਂਦੇ ਨੇ।
ਹੂੰ। ਹਾਂਜੀ ਹਾਂਜੀ, ਬਹੁਤ ਇੰਟੈਲੀਜੈਂਟ ਬੰਦਾ ਸੀ। ਹੂੰ।
ਫਾਈਲ ਵਾਪਸ ਆ ਗਈ ਐਡਵਾਈਜ਼ਰ ਤੋਂ, ਇਹਦੀ ਟ੍ਰਾਂਸਫਰ ਹੋ ਗਈ ਹਰਦਿਆਲ ਸਿੰਘ ਦੀ।
ਜੀ।
ਉਹ ਫਾਈਲ ਬ੍ਰਾਂਚ ਨੂੰ ਮਾਰਕ ਕਰਕੇ ਚਲਾ ਗਿਆ। ਮੈਨੂੰ ਕਹਿੰਦਾ ਕਿ ਗੁਪਤਾ ਵਧਾਈ ਤੈਨੂੰ, ਤੇ ਤੇਰਾ ਕੇਸ ਹੋ ਗਿਆ।
ਅੱਛਾ।
ਕਹਿੰਦੇ ਫਿਰ ਜਾਣਾ ਫਾਈਨੈਂਸ ਵੀ, ਮੈਂ ਕਿਹਾ ਕਿ ਕੀਤਾ ਹੈ, ਜਾਏਗਾ ਹੋ ਜਾਏਗਾ, ਠੀਕ ਹੈ।
ਤੇ ਜੁਆਇਨ ਕਦੋਂ ਕੀਤਾ ਫਿਰ ਤੁਸੀਂ?
ਹੂੰ।
ਜੁਆਇਨ ਕਦੋਂ ਕੀਤਾ?
ਅਗਸਤ ਨੱਬੇ।
ਅਗਸਤ ਨੱਬੇ ਚ। ਐਗਜ਼ੈਕਟ ਡੇਟ ਨਹੀਂ ਯਾਦ?
ਨਹੀਂ।
ਨਹੀਂ, ਵੀਹ ਅਗਸਤ ਹੈ ਮੇਰੇ ਖਿਆਲ ਨਾਲ, ਵੀਹ ਅਗਸਤ ਨੱਬੇ।
ਹੂੰ।
ਰਿਟਾਇਰ ਹੋਇਆ ਮੈਂ ਇਕੱਤੀ ਬਾਰਾਂ ਬਾਨਵੇਂ, ਇਹ ਇਕੱਤੀ ਬਾਰਾਂ ਤਰਾਨਵੇਂ।
ਇਕੱਤੀ ਬਾਰਾਂ ਬਾਨਵੇਂ। ਤਰਾਨਵੇਂ। ਹਾਂ, ਤਰਾਨਵੇਂ ਦੱਸਿਆ ਸੀ ਤੁਸੀਂ, ਇਕੱਤੀ ਬਾਰਾਂ ਤਰਾਨਵੇਂ। ਹੂੰ, ਕਿਆ ਬਾਤ ਹੈ ਯਾਰ।
ਉਹ ਚਿੱਠੀ ਫਿਰ ਜਦੋਂ ਵਾਪਸ ਸੈਕਟਰੀ ਕੋਲ ਆਏ ਵੀ ਫਾਈਨੈਂਸ ਨੂੰ ਭੇਜ ਦਈਏ,
ਹੂੰ।
ਉਦੋਂ ਸੈਕਟਰੀ ਹੋਰ ਆ ਗਿਆ, ਬਾਹਰ ਡੈਪੂਟੇਸ਼ਨ ਤੇ ਸੀਗਾ।
ਜੀ।
ਇੱਕ ਸਾਡੇ ਸਾਡੇ ਨਾਲ ਲੜਕਾ ਚੀਫ ਇੰਜੀਨੀਅਰ, ਉਹ ਵੀ ਉੱਥੇ ਲੱਗਿਆ ਹੋਇਆ ਸੀ ਜਿੱਥੇ ਉਹ ਲੱਗਿਆ ਹੋਇਆ ਸੀ ਸੈਕਟਰੀ।
ਹੂੰ।
ਇਹ ਵੀ ਵਾਪਸ ਆ ਕੇ ਚੀਫ ਇੰਜੀਨੀਅਰ ਬਣ ਗਿਆ।
ਜੀ।
ਇਹ ਚੀਫ ਇੰਜੀਨੀਅਰ ਉਹਦੇ ਕੋਲ ਹੀ ਗਿਆ, ਆਪ ਚ ਖਾਣ ਪੀਣ ਸੀ ਬੈਠੇ, ਵੀ ਆ ਗੁਪਤੇ ਦੀ ਫਾਈਲ ਫਾਈਨੈਂਸ ਨੂੰ ਨਹੀਂ ਭੇਜਣੀ।
ਹੂੰ। ਅੱਛਾ।
ਉਹਨਾਂ ਦੀ ਕੋਈ ਫਾਈਲ ਆਈ, ਵਾਪਸ ਕਰਤੀ ਫਾਈਨੈਂਸ ਨੂੰ ਵੀ ਇਹ ਪੋਸਟ ਦੀ ਲੋੜ ਨਹੀਂ, ਪੋਸਟ ਦੀ ਲੋੜ ਨਹੀਂ, ਗੱਲ ਖਤਮ।
ਹੂੰ। ਹੂੰ।
ਮੇਰੀ ਵਾਈਫ ਦਾ ਮਾਮਾ, ਉਹ ਵੀ ਮੇਰਾ ਕਜ਼ਨ ਪਟਿਆਲੇ ਵਾਲਾ, ਪੀਜੀ ਦਾ ਲੱਗਿਆ ਹੋਇਆ ਹੈੱਡ ਗਾਇਨੀ ਦਾ।
ਹੂੰ। ਹੂੰ।
ਉਸ ਆਦਮੀ ਨੇ ਆਪਣੀ ਬੀਬੀ, ਬੀਬੀ ਵੀ ਸੈਕਟਰੀ ਸੀ ਵੀ ਸ਼ਰਮਾ ਸ਼ਰਮਾ ਕਰਕੇ ਸੀ,
ਹੂੰ। ਹੂੰ।
ਉਹਦੀ ਦੋ ਡਿਲੀਵਰੀ ਕੀਤੀਆਂ, ਦੋ ਲੜਕੇ ਹੋਏ।
ਓਕੇ।
ਉਹਦੇ ਨਾਲ ਯਾਰੀ ਸੀ।
ਹੂੰ।
ਮੈਂ ਉਹਨੂੰ ਗੱਲ ਕੀਤੀ ਡਾਕਟਰ ਨੂੰ, ਮੈਂ ਕਿਹਾ ਏਦਾਂ ਇਹਨੇ ਮੇਰੀ ਫਾਈਲ ਬੰਦ ਕਰਤੀ।
ਹੂੰ।
ਉਹਨੇ ਜੀ ਉੱਥੋਂ ਚਿੱਠੀ ਲਿਖੀ ਉਸ ਨੂੰ।
ਹੂੰ। ਹੂੰ।
ਇਹਦੇ ਸੈਕਟਰੀ ਦੇ ਪੀਆ ਮੇਰੇ ਨਾਲ ਠੀਕ ਸੀਗਾ, ਉਹਦਾ ਟੈਲੀਫੋਨ ਆਇਆ ਕਿ ਗੁਪਤਾ ਤੁਹਾਡਾ ਕੰਮ ਬਣ ਗਿਆ।
ਅੱਛਾ।
ਮੈਂ ਕਿਹਾ ਕੀ ਬਣ ਗਿਆ? ਕਹਿੰਦਾ ਕੋਈ ਡਾਕਟਰ ਹੈ ਕੋਈ ਨਾਈਜੀਰੀਆ 'ਚ, ਉੱਥੋਂ ਚਿੱਠੀ ਆਈ ਹੈ ਔਰ ਮੈਨੂੰ ਸੈਕਟਰੀ ਨੇ ਕਿਹਾ ਵੀ ਇਹ ਚਿੱਠੀ ਆਪਣੇ ਕੋਲ ਰੱਖ, ਆਪਾਂ ਇਹ ਕੰਮ ਕਰਨਾ, ਇਹ ਕੰਮ ਕਰਨਾ ਹੈ।
ਹੂੰ। ਹੂੰ।
ਪੰਜ ਚਾਰ ਦਿਨਾਂ ਬਾਅਦ ਉਹਦੀ ਬਦਲੀ ਹੋ ਗਈ ਸੈਕਟਰੀ ਦੀ,
ਅੱਛਾ ਜੀ, ਜਿਹੜੇ ਨੇ ਦੱਸਿਆ ਸੀ ਤੁਹਾਨੂੰ।
ਜਿਹਨੇ ਰੋਕਿਆ ਸੀ,
ਹੂੰ। ਅੱਛਾ, ਜਿਹਨੇ ਰੋਕਿਆ ਸੀ।
ਜਿਹਨੇ ਰੋਕਿਆ ਸੀ
ਹੂੰ।
ਉਹਦੀ ਬਦਲੀ ਹੋ ਗਈ। ਮਿਨਿਸਟਰ ਮਿਨਿਸਟਰ ਕੋਈ ਨਾਰਾਜ਼ ਹੋ ਗਿਆ, ਚੱਕ ਕੇ ਉਹਨੂੰ ਸਤਾਰਾਂ ਸੈਕਟਰ ਕੋਈ ਰੈਂਟਡ ਬਿਲਡਿੰਗ ਸੀ, ਉਹਦੇ 'ਚ ਕੋਈ ਪੋਸਟ ਹੋਣੀ, ਉੱਥੇ ਭੇਜ ਹੋਈ। ਚਾਰ ਛੱਡ ਲੱਗਿਆ, ਆਪਣੇ ਪੀਏ ਨੂੰ ਕਹਿ ਗਿਆ
ਹੂੰ।
ਵੀ ਮੈਂ ਚਾਰ ਗੁਪਤੇ ਦੀ ਫਾਈਲ ਹੈ ਮੰਗਵਾ ਕੇ ਆਪਣੇ ਕੋਲ ਰੱਖ, ਮੈਂ ਤੈਨੂੰ ਉੱਥੇ ਬੁਲਾਊਂ, ਫਾਈਨੈਂਸ ਨੂੰ ਭੇਜਾਂਗੇ।
ਹੂੰ।
ਉਹ ਥੋੜ੍ਹੇ ਜਿਹੇ ਬਾਅਦ ਉਹਨੇ ਫਾਈਲ ਲਿਖਤਾ ਨੋਟ
ਹੂੰ।
ਤੇ ਮੈਂ ਚੈੱਕ ਕੀਤਾ, ਇਸ ਪੀਰੀਅਡ 'ਚ ਜ਼ਰੂਰਤ ਹੈ ਪੋਸਟ ਦੀ।
ਜੀ।
ਔਰ ਦਫ਼ਤਰ ਵਾਲਿਆਂ ਨੇ ਦੱਸਿਆ ਨਹੀਂ, ਮੈਂ ਭੇਜਤੀ ਫਾਈਨੈਂਸ ਨੂੰ।
ਹੂੰ।
ਫਾਈਨੈਂਸ ਵਾਲਿਆਂ ਨੇ ਕਰਤੀ।
ਓਕੇ ਕਰਤੀ।
ਓਕੇ ਕਰਤੀ, full fledged G P D S on scale, but ਇਹਨਾਂ ਨੇ ਪਰਸਨਲ ਕਪੈਸਿਟੀ ਐਸਸੀ ਦੀ ਪੋਸਟ ਜਿਹੜੀ ਹੈ ਨਾ, ਭਰੀ ਨਹੀਂ ਜਾਏਗੀ, ਅਪਗ੍ਰੇਡ ਕਰਤੀ।
ਹੂੰ ਹੂੰ। ਹੂੰ।
ਹਾਂਜੀ, ਔਰ ਉਹ ਰੋਲ ਤੋਂ ਸਭ ਹੋ ਗਈ। ਉਹ ਗਵਰਨਰ ਦੇ ਗਈ। ਗਵਰਨਰ ਦੇ ਮੇਰਾ ਖਾਸ ਦੋਸਤ ਸੈਕਟਰੀ ਲੱਗਿਆ ਹੋਇਆ, ਉਹਦੇ ਕੋਲ ਫਾਈਲ ਗਈ, ਉੱਠੇ ਗਵਰਨਰ ਤੋਂ ਸਾਈਨ ਕਰਾ ਕੇ ਵਾਪਸ ਫੜਾਤੇ। ਉਸੇ ਆਦਮੀ ਨੇ ਜਿਹੜਾ ਲੈ ਕੇ ਗਏ।
ਹੂੰ।
ਉਸ ਤੋਂ ਬਾਅਦ ਨਵਾਂ ਸੈਕਟਰੀ ਜਿਹੜਾ ਆਇਆ, ਉਹ ਉਹ- ਉਹਨੇ ਰੋਕ ਲਈ, ਹੋਈ ਹੋਈ ਪੋਸਟ ਰੋਕ ਲਈ।
ਹੂੰ।
ਇਹਨੇ ਮੇਰਾ ਰਿਸ਼ਤਾ ਅਹ, ਛੋਟੇ ਬੇਟੇ ਦਾ ਉਹਦੇ ਨਾਲ ਹੋ ਗਿਆ, ਇਸ ਜੈਨ ਨਾਲ, ਜੈਨ ਦੀ ਬੇਟੀ ਨਾਲ।
ਓਕੇ।
ਉਹ ਵੀ ਸੈਕਟਰੀ ਲੱਗਿਆ ਸੀ ਹਰਿਆਣੇ ਦਾ।
ਹੂੰ, ਅੱਛਾ।
ਹਰਿਆਣਾ ਦਾ ਚੀਫ ਸੈਕਟਰੀ ਹੈ।
ਉਹ ਵੀ ਸੈਕਟਰੀ ਲੱਗਿਆ ਹਰਿਆਣੇ ਦਾ।
ਹੂੰ।
ਉਹਨੇ ਉਹਨੂੰ ਸੈਕਟਰੀ ਨੂੰ ਕਹਿ ਕੇ ਕਢਵਾਈ।
ਹੂੰ।
ਚਲੋ ਹੋ ਗਈ, ਜੁਆਇਨ ਕਰਕੇ। ਬਟ ਉਹ ਹਰਦਿਆਲ ਸਿੰਘ ਦੀ ਗੱਲ ਮੈਂ ਇਸ ਵਾਸਤੇ ਸੁਣਾਈ ਵੀ ਐਜ਼ ਡੀਸੀ ਮੇਰੇ ਨਾਲ ਠੀਕ ਸੀ ਇੱਥੇ, ਐਜ਼ ਸੈਕਟਰੀ ਅੱਖਾਂ ਦਿਖਾਉਂਦਾ ਸੀ ਉਹ।
ਹੂੰ।
ਮੈਂ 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 ਉਹਨੂੰ ਕਿਹਾ ਤੂੰ ਮੇਰੇ ਨਾਲ
ਓਕੇ। ਅੱਛਾ, ਇਹ ਜਿਹੜਾ ਚੀਫ ਦੀ ਬ- ਬ- ਪੂਰਾ ਡੈਜਿਗਨੇਸ਼ਨ ਕੀ ਹੈ, ਫੁੱਲ ਫਾਰਮ ਕੀ ਹੈ? ਮਤਲਬ ਚੀਫ ਚੀਫ ਇੰਜੀਨੀਅਰ, ਅੱਗੇ ਡਿਪਾਰਟਮੈਂਟ ਦਾ ਨਾਮ ਹੀ ਹੁੰਦਾ?
ਚੀਫ ਇੰਜੀਨੀਅਰ। ਬਸ।
Public works department,
P W D, public works department.
ਅੱਛਾ, Chief Engineer Public Works Department,
P W D B and R.
B B and R, building and road.
B and R. Okay, ਇਹ ਇਹ ਪੂਰਾ ਡੈਜਿਗਨੇਸ਼ਨ ਇਹ ਹੈ।
ਉਹ ਚ ਅੱਗੇ ਮਕੈਨੀਕਲ ਵਾਲੀ ਬ੍ਰਾਂਚ, ਇਲੈਕਟ੍ਰੀਕਲ ਦਾ ਵੀ ਚਾਹੀਦਾ।
ਠੀਕ ਹੈ, ਇਹ ਮਤਲਬ ਐਸਸੀ ਤੋਂ ਉੱਪਰ ਹੁੰਦਾ ਚੀਫ। ਠੀਕ।
ਐਸਸੀ ਚਾਰ ਪੰਜ ਐਸਸੀ ਉਹਦੇ ਅੰਡਰ ਹੁੰਦੇ ਸੀ ਛੇ।
ਹੂੰ ਹੂੰ, ਠੀਕ ਠੀਕ ਠੀਕ।
ਇਹ head head of the department post ਹੈ।
ਹੂੰ।
ਇਹ ਪੰਜਾਬ ਲੈਵਲ ਦੀ ਪੋਸਟ ਹੈ।
ਚਲੋ, ਬਾਕੀ ਕੁਝ ਗੱਲਾਂ ਬ- ਕਾਫੀ ਹੈਗੀਆਂ ਕਰਨ ਵਾਲੀਆਂ, ਜਿਵੇਂ ਤੁਹਾਡੇ ਬਚਪਨ ਦੇ ਕੌਣ-ਕੌਣ ਦੋਸਤ ਸੀਗੇ, ਕਿੰਨਾ ਕਿੰਨਾ ਨਾਲ ਮਤਲਬ ਅਹ, ਸ਼ਰਾਰਤਾਂ ਕੀਤੀਆਂ ਤੁਸੀਂ, ਪੀਲ ਪਲਾਮਣ ਖੇਡੇ, ਉਹ ਵੀ ਮ- ਅਗਲੇ ਐਪੀਸੋਡ 'ਚ ਕਰਾਂਗੇ।
ਬਹੁਤ ਹੈ, ਬਹੁਤ।
ਧੰਨਵਾਦ ਜੀ, ਸ਼ੁਕਰੀਆ ਬਹੁਤ ਬਹੁਤ ਤੁਹਾਡਾ।
ਇਹ ਸਾਨੂੰ ਸਾਨੂੰ ਸਿਵਲ ਇੰਜੀਨੀਅਰ ਬਹੁਤ ਤੰਗ ਕਰਦੇ ਰਹੇ, ਪਰ ਅਸੀਂ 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 ਸਾਰੇ
ਨਹੀਂ, ਖਾਣਾ ਪੀਣਾ ਕੀ ਲੈਣਾ ਇਸ ਤਰ੍ਹਾਂ ਦੀ ਕੋਈ।
ਨਾ, ਕੁਛ ਨਹੀਂ ਲੈਣਾ, ਕੁਛ ਨਹੀਂ ਲੈਣਾ, ਬਸ ਹੁਣ ਮੈਂ ਚੱਲਿਆ, ਮੈਂ ਖਾ ਕੇ ਆਇਆ ਮ- ਮਤਲਬ ਹਾਂ।
ਅਸੀਂ ਅਸੀਂ ਪਰਵਾਹ ਨਹੀਂ ਕਰਦੇ ਸੀਗੇ।
ਚਲੋ, ਤੁਹਾਡਾ ਬਹੁਤ ਬਹੁਤ।